ਸਰ, ਕੁੜੀ ਦੇ ਰਗੜਾਂ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ, ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। ਟਰੈਕਟਰ ਜਿਹੜਾ ਪਿਛਲਾ ਟਾਇਰ ਸੀ, ਉਹਦੇ ਟਾਇਰ 'ਤੇ ਚੜ੍ਹ ਗਿਆ ਸੀ ਥੋੜ੍ਹਾ, ਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ ਆਏ, ਪਰ ਹਸਪਤਾਲ ਆਉਂਦੇ ਡਾਕਟਰ ਨੇ ਹੱਥ ਵੇਤਾ ਜੀ।
ਵਿਹੜੇ ਦੇ ਵਿੱਚ ਟਰੈਕਟਰ ਖੜਾ ਸੀਗਾ ਜੀ। ਟਰੈਕਟਰ ਦੇ ਅੱਗੇ ਲਾਈਆਂ ਹੋਈਆਂ ਸੀਗੀਆਂ ਮੰਜਿਆਂ ਦੀ, ਤਿੰਨ ਮੰਜੇ ਸੀਗੇ ਜੀ। ਪਹਿਲਾ ਮੰਜਾ ਮੇਰੀ ਪਤਨੀ ਦਾ ਸੀਗਾ, ਫਿਰ ਤੋਂ ਬਾਅਦ 'ਚ ਲੜਕੀ ਤੇ ਲੜਕਾ, ਤਿੰਨ ਜਣੇ ਪਏ ਸੀ। ਟਰੈਕਟਰ ਨੇ ਆਪਣੇ ਆਪ ਸਟਾਰਟ ਹੋਇਆ ਜੀ ਤੇ ਲੱਤੜ ਪੈ ਜੀ।
ਕੀ ਨਾਮ ਹੈ ਵੀਰ ਤੁਹਾਡਾ?
ਗੁਲਾਬ ਸਿੰਘ ਜੀ।
ਰਾਏ, ਕੀ ਹੋਇਆ ਤੁਹਾਡੀ ਘਰਵਾਲੀ ਨੇ, ਕਿਵੇਂ ਮੌਤ ਹੋਈ?
ਇਹ ਜੀ ਵਿਹੜੇ ਦੇ ਵਿੱਚ ਟਰੈਕਟਰ ਖੜਾ ਸੀਗਾ ਜੀ। ਟਰੈਕਟਰ ਦੇ ਅੱਗੇ ਲਾਈਆਂ ਹੋਈਆਂ ਸੀਗੀਆਂ ਮੰਜਿਆਂ ਦੀ, ਤਿੰਨ ਮੰਜੇ ਸੀਗੇ ਜੀ। ਪਹਿਲਾ ਮੰਜਾ ਮੇਰੀ ਪਤਨੀ ਦਾ ਸੀਗਾ, ਫਿਰ ਤੋਂ ਬਾਅਦ 'ਚ ਲੜਕੀ ਤੇ ਲੜਕਾ, ਤਿੰਨ ਜਣੇ ਪਏ ਸੀ। ਟਰੈਕਟਰ ਨੇ ਆਪਣੇ ਆਪ ਸਟਾਰਟ ਹੋਇਆ ਜੀ ਤੇ ਲੱਤੜ ਪੈ ਜੀ। ਮੇਰੇ ਘਰ ਵਾਲੇ ਨੂੰ, ਬੱਚੀ ਦੇ ਵੀ ਥੋੜ੍ਹੀ ਚੋਟ ਚੋਟ ਆਈ ਹੈ ਜੀ।
ਸੁੱਤੇ ਪਏ ਸੀਗੇ?
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਇਹ?
ਇੱਕ ਡੇਢ ਵਜੇ ਦੀ ਗੱਲ ਹੈ ਜੀ।
ਰਾਤ ਨੂੰ?
ਹਾਂਜੀ।
ਤੇ ਟਰੈਕਟਰ ਕਿਵੇਂ ਸਟਾਰਟ ਹੋ ਗਿਆ?
ਕਹਿ ਨਹੀਂ ਸਕਦੇ ਜੀ।
ਤੁਸੀਂ ਕਿੱਥੇ ਸੀਗੇ ਉਸ ਟਾਈਮ?
ਉਹ ਮੈਂ ਥੋੜ੍ਹਾ ਇੱਧਰਲੀ ਬਗਲ ਸੀਗਾ ਜੀ, ਮੰਜਾ ਮੈਂ ਵੀ ਉੱਧਰ ਸੀਗਾ ਜੀ।
ਟਰੈਕਟਰ ਕਿਵੇਂ ਚੜ ਗਿਆ ਆਪੇ ਉੱਤੇ?
ਆਪੇ ਹੀ ਸਟਾਰਟ ਹੋ ਗਿਆ ਜੀ।
ਸਟਾਰਟ ਆਪੇ ਕਿਵੇਂ ਹੋ ਗਿਆ?
ਕੋਈ ਤਾਰਾਂ ਸ਼ਾਰਟ ਹੋਈਆਂ?
ਕਿੱਥੋਂ ਹੋ ਗਿਆ ਜੀ।
ਚੈੱਕ ਕੀਤਾ ਬਾਅਦ ਚੋਂ ਤਾਰਾਂ ਸਟਾਰਟ?
ਬਾਈ ਤਾਰ ਮ- ਤਾਰ ਤਾਰਾਂ ਮੱਚੀਆਂ ਹੋਈਆਂ ਜੀ।
ਅੱਛਾ।
ਕੌਣ ਕੌਣ ਸੀ ਉਸ ਟਾਈਮ ਸੁੱਤਾ ਸੀ ਬੇਟਾ ਜੀ, ਜਦੋਂ ਟਰੈਕਟਰ ਸਟਾਰਟ ਹੋਇਆ?
ਮੇਰੀ ਲੜਕੀ, ਮੇਰਾ ਲੜਕਾ ਤੇ ਮੇਰੀ ਘਰ ਵਾਲੀ ਤੇ ਬਗਲ 'ਚ ਮੈਂ ਸੀਗਾ ਜੀ। ਤੇ ਅਮ ਗੇਰ 'ਚ ਹੀ ਹੋ ਗਿਆ।
ਟਰੈਕਟਰ ਗੇਅਰ 'ਚ ਖੜਾ ਸੀਗਾ ਇਹ? ਅ, ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੋਹਾਰਾ ਜੀ।
ਕੀ ਹੋਇਆ, ਕੀ ਹਾਦਸਾ ਉੱਥੇ?
ਸਰ, ਡੇਢ ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ ਅ, ਡੇਢ ਕੁ ਕਿੱਲਾ ਦੂਰ ਆ ਇਹਨਾਂ ਦੇ ਘਰ ਤੋਂ, ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ, ਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਉਹ ਕੁੜੀ ਜਿਹੜੀ ਮੌਤ ਹੋਈ ਸੀ ਪਿਛਲਾ ਟਾਇਰ ਜਦੋਂ ਪ- ਪਿਛਲਾ ਟਾਇਰ ਤੇ ਉਹਨਾਂ ਨੇ ਅੱਗੇ, ਅ, ਕੰਧ ਜਾ ਕੇ ਅ, ਜਿਹੜਾ ਸੀ ਉਹ, ਅ, ਟਰੈਕਟਰ ਉਹ ਰੁਕ ਗਿਆ, ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ। ਕੁੜੀ ਦੇ ਥੋੜ੍ਹੇ ਸੱਟ ਪੈਰ ਤੇ ਸੱਟ ਵੱਜੀ ਆ, ਤੇ ਬੱਚਾ ਜਿਹੜਾ ਸੀ ਪੱਖੇ ਦਾ ਪੱਖਾ ਵੀ ਸੀ ਟੁੱਟਿਆ, ਤੇ ਬ- ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬਚ ਗਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਤੇ ਸਰ, ਸ਼ਾਰਟ ਹੋਇਆ ਟਰੈਕਟਰ, ਬੈਟਰੀ ਸ਼ਾਰਟ ਹੋ ਆਪੇ ਸਟਾਰਟ ਹੋ ਗਿਆ।
ਟਰੈਕਟਰ ਆਪੇ ਸਟਾਰਟ ਹੋ ਗਿਆ? ਆਪੇ ਕਿਵੇਂ ਹੋ ਗਿਆ ਸਟਾਰਟ ਇਹ?
ਇਹ ਨਹੀਂ ਪਰ ਮਾਲਕ ਦੀ ਬਸ ਪਰ ਸੈਲਫ ਸਟਾਰਟ ਸਟਾਰਟ ਹੋ ਗੇਅਰ 'ਚ ਖੜਾ ਸੀ।
ਸੈਲਫ ਸਟਾਰਟ। ਗੇਅਰ 'ਚ ਖੜਾ ਸੀਗਾ ਟਰੈਕਟਰ?
ਕਿੰਨ- ਕਿੰਨੇ ਕਿੰਨੇ ਵਜੇ ਦਾ ਇਹ ਵਾਕਿਆ?
ਇਹ ਡੇਢ ਵਜੇ ਦਾ ਜੀ।
ਰਾਤ ਨੂੰ ਜੋ ਸੁੱਤੇ ਪਏ ਸੀ।
ਹਾਂ, ਡੇਢ ਵਜੇ।
ਟਰੈਕਟਰ ਕਿੰਨਾ ਕੁ ਪੁਰਾਣਾ ਇਹ?
ਟਰੈਕਟਰ ਕਿਹੜਾ ਮਾਡਲ ਜੀ? ਚੁਰਾਨਵੇਂ, ਤੀਹ ਸਾਲ ਪੁਰਾਣਾ ਜੀ।
ਉਸ ਤੋਂ ਬਾਅਦ ਕੀ ਹੋਇਆ? ਹੋਰ ਵੀ ਸੱਟਾਂ ਵੱਜੀਆਂ ਕਿਤੇ?
ਉਸ ਤੋਂ ਬਾਅਦ ਨਹੀਂ ਜੀ ਸਰ, ਕੁੜੀ ਦੇ ਰਗੜਾ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ, ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। ਟਰੈਕਟਰ ਜਿਹੜਾ ਪਿਛਲਾ ਟਾਇਰ ਸੀ, ਉਹਦੇ ਟਾਇਰ ਤੇ ਚੜ੍ਹ ਗਿਆ ਸੀ ਥੋੜ੍ਹਾ, ਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ ਆਏ, ਪਰ ਹਸਪਤਾਲ ਆਉਂਦੇ ਡਾਕਟਰਾਂ ਨੇ ਹੱਥ ਦਿੱਤਾ ਜੀ।